ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਾਉਣ ਲੱਗੇ ਆ ਵੱਟਾਂ। ਵੱਟਾਂ ਪਾਉਣ ਵਾਲਾ ਬਾਈ ਆ ਚੁੱਕਾ ਹੈ ਤੇ ਸ਼ਾਮ ਨੂੰ ਕਰ ਦਿਆਂਗੇ ਸਪਰੇਅ ਅਵਕੀਰਾ। ਅਵਕੀਰਾ ਹੀ ਮਾਰਦੀ ਕਬਾੜ, ਬਾਕੀ ਸਭ ਦਵਾਈਆਂ ਫੇਲ ਨੇ। ਕੀਰਾ ਵੀ ਓਰੀਜਨਲ। ਅਵਕੀਰਾ ਦੇ ਨਾਂ ਤੇ ਬਹੁਤ ਠੱਗੀਆਂ ਹੋ ਰਹੀਆਂ ਨੇ। ਡੱਬੀ ਸੇਮ ਹੁੰਦੀ, ਰੰਗ ਬਲੈਕ, ਪੀਲਾ ਢੱਕਣ ਤੇ ਪਰ ਲਿਖਿਆ ਕੁਛ ਹੋਰ ਹੁੰਦਾ। ਅਟਕੀਰਾ ਹੈ ਅਵਕੀਰਾ। ਤੇ ਕਈ ਵਿਚਾਰੇ ਕਿਸਾਨ ਡੁਪਲੀਕੇਟ ਹੀ ਕਰੀ ਜਾਂਦੇ ਨੇ, ਫਿਰ ਆਂਹਦੇ ਨੇ ਅਵਕੀਰਾ ਕੀਤੀ ਸੀ, ਕਬਾੜ ਨਹੀਂ ਮਰਿਆ, ਹੁੰਦੀ ਡੁਪਲੀਕੇਟ। ਬਾਈ ਪਾ ਰਿਹਾ ਵੱਟਾਂ, ਵਾਹ ਜੀ ਵਾਹ।
ਖਾਲ ਲਿਆਵਾਂਗੇ, ਪਾ ਕੇ ਖਾਲ ਨਿਕਲ ਜਾ।
ਇਹ ਉੱਧਰ ਵੀ ਵੱਟ ਪਾਣੀ ਪੈ ਗਈ।
ਉੱਧਰ ਕੀ ਪਾਣੀ ਪੈਣੀ?
ਉਹ ਉੱਥੇ।
ਹੈ ਤੇ ਕੀ ਉਹ।
ਅੱਛਾ।
ਇਹਨੂੰ ਕੀ ਲੋੜ ਹੈ ਵੱਟਾਂ ਪਾਉਣ ਦੀ?
ਓਕੇ।
ਉਹ ਕਿਹੜਾ ਪਰਾਂ ਪਾਣੀ ਜਾਏ।
ਠੀਕ। ਤੇ
ਹੁਣ ਤੂੰ ਕਿਆਰੇ ਦੱਸ ਵੀ ਕਿੱਡੇ ਕਿੱਡੇ ਕੱਢਾਂ?
ਕਿਆਰੇ ਕਿੱਲੇ 'ਚ ਪੰਜ ਕਿਆਰੇ ਬੜੇ, ਇਹ ਪੰਜ ਵੱਟਾਂ।
ਇੱਕ, ਦੋ, ਤਿੰਨ, ਚਾਰ। ਚਾਰ ਚਾਰ ਪਾ ਦੇ ਇੱਕ ਕਿੱਲੇ 'ਚ।
ਵੇਖ ਲੈ।
ਪੰਜ ਕੀ ਕਰੇ?
ਚੱਲ ਵੇਖ ਪਾ ਕੇ ਪਹਿਲਾਂ ਵੇਖਨੇ ਆਂ। ਉਧਰੋਂ ਜੋਗਿੰਦਰ ਸਿੰਘ ਵੀ ਫੋਨ ਤੇ ਮੰਡਿਆ। ਇਹ ਉਹ ਧਰ ਲਏ ਚਰਨ ਪੈਰ ਪੈਲੀ 'ਚ ਤੇ ਫੋਨ ਤੇ ਬਿਜੀ ਹੈ ਬੰਦਾ। ਇਹ ਦੂਰ ਹੋ ਗਿਆ ਯਾਰ। ਹੈਂ ਵੀਰ, ਹੈਲੋ, ਇਹ ਦੂਰ ਨਾ ਹੋ ਜਾਏਗਾ? ਸੁਣਦਾ ਨਹੀਂ ਭਾਈ। ਤੇ ਠੀਕ ਏ, ਚਲੋ ਫਿਰ ਠੀਕ ਏ। ਪਰਾਲੀ ਵਿੱਚ ਹੈਗੀ ਏ। ਚਲੋ, ਹੌਲੀ ਹੌਲੀ ਪ੍ਰੋਸੀਜਰ ਸਮਝ ਆ ਰਿਹਾ। ਐਤਕੀਂ ਤੀਜੀ ਵਾਰੀ ਕਣਕ ਬੀਜ ਰਿਹਾ ਮੈਂ। ਹਾਂ, ਤੀਜੀ ਵਾਰ। ਤੇ ਸਮਝ ਆ ਗਿਆ, ਹੁਣ ਚੌਥੀ ਵਾਰ ਐਨ ਹਿਸਾਬ ਆਜੂ, ਪਰਾਲੀ ਦਿਸਣੀ ਨਹੀਂ ਅਗਲੀ ਵਾਰ ਨੂੰ।
ਇਹਨੂੰ ਐਨ ਕਰ ਦਿਆਂਗੇ, ਪੈਲੀ 'ਚ ਰਲਾ ਦਿਆਂਗੇ ਪਹਿਲਾਂ ਹੀ ਪਾਣੀ ਛੱਡ ਕੇ ਵਾਹ ਕੇ।
ਗਾਣੇ ਗੁਣੇ ਲਾ ਦੀ ਵਧੀਆ ਜੇ। ਇਹ ਤਾਂ ਸਟਾਲ ਦੇਣ ਡਿਆ, ਜਿਵੇਂ ਆਫਰ ਨਹੀਂ ਹੁੰਦਾ ਦੀਵਾਲੀ ਦਾ, ਇਹ ਵੱਟਾਂ ਦਾ ਮੈਂ ਡਿਸਕਾਊਂਟ ਦੇਣਾ।
ਉਹ ਫ੍ਰੀ ਵੱਟਾ ਫ੍ਰੀ ਹੈ ਵੀ, ਜਿਹੜਾ ਬਿਜਾਈ ਕਰਦਾ ਵੱਟਾ ਫ੍ਰੀ, ਜਿਹੜਾ ਬਿਜਾਈ ਕਰਵਾਏ ਵੱਟਾ ਫ੍ਰੀ।
ਹਾਂ। ਹਾਂ, ਇਹ ਫ੍ਰੀ ਯਾਰ, ਇਹ ਹੁਣ ਜੋਗਿੰਦਰ ਨੇ ਕਿਹੜਾ ਕਰਾਈ ਹੈ, ਫਿਰ ਵੀ ਫ੍ਰੀ ਪਾ ਕੇ ਜਾਵਾਂਗੇ। ਉਹਦਾ ਵਿਚਾਰੇ ਦਾ ਬੀ ਕੱਢ ਕੇ ਛੱਡ ਕੇ ਭੱਜ ਗਿਆ ਹੁਣ ਭਜਨ ਕੇ।
ਅੱਛਾ ਅੱਛਾ,
ਇਹ ਬਹਾਦਰ ਦੇ ਮੁੰਡੇ ਨੂੰ ਕਹਿ ਕੇ ਉਹ ਤੋਂ ਪਵਾਈ ਉਹਦੇ ਗਰੇਸ ਦੇ ਮੁੰਡੇ ਨੂੰ।
ਕਾਹਤੋਂ ਛੱਡ ਗਏ, ਕਾਹਤੋਂ ਛੱਡ ਗਏ ਹਨ?
ਹੈਂ, ਆਪਣੇ ਨਾਲ ਕੀ ਹੋਇਆ ਸੀ ਇਹਨਾਂ ਹੁਣ ਸਾਲੇ ਬੇਸ਼ਰਮ ਨੇ ਹੈਰੋ ਲੈਣ ਟੁੱਟ
ਉਹ ਐਵੇਂ ਦੀ ਨੇ। ਲੋ ਜੀ, ਵੱਟ ਥੋੜੀ ਸਹੀ ਨਹੀਂ ਪੈ ਰਹੀ ਪਰਾਲੀ ਕਰਕੇ। ਚਲੋ ਕੋਈ ਨਹੀਂ, ਕਈਆਂ ਨਾਲ ਕਰ ਦਿਆਂਗੇ ਸੈੱਟ। ਬਾਹਲਾ ਬਿਜੀ ਹੋਇਆ ਬੰਦਾ ਫੋਨ ਤੇ। ਹੈਂ, ਮੈਂ ਜ਼ਿਆਦਾ ਬਿਜੀ ਹੋਇਆ ਫੋਨ ਤੇ।
ਕੱਲ ਜੱਥੇ ਦਾ ਫੋਨ ਆ ਗਿਆ ਸੀ ਮੈਨੂੰ।
ਅੱਛਾ, ਬੰਦਾ ਬਦਲਿਆ ਤੇ ਉੱਤੇ ਬਹਿ ਗਏ ਆ, ਕਹਿੰਦੇ ਵੱਟਾਂ ਨਹੀਂ ਹਨ ਸਹੀ ਬਣਦੀਆਂ। ਹੁਣ ਦੇਖਦੇ ਆ। ਹੈਂ ਬਾਬੇ, ਖੜ ਜਾ ਫਿਰ। ਕਹਿੰਦੇ ਵੱਟ
ਪਰਾਲੀ ਭੈਣ ਚੋਦ ਲਿਪਦੀ ਹੈ ਨਾਲ।
ਪਰਾਲੀ ਵਿੱਚ ਫਸ ਜਾਂਦੀ ਏ।
ਹਾਂ, ਘੁਮਾ ਕੇ ਮਾਰਦੀ ਹੈ।
ਖੜ ਜਾ, ਚਲੋ ਕਹੀ ਨਾਲ ਕਰ ਲਾਂਗੇ। ਠੀਕ ਹੈ ਜੀ। ਉੱਤੇ ਬੈਠਿਆਂ ਨਹੀਂ ਕੰਮ ਬਣਿਆ, ਐਂ ਹੀ ਚੱਲੂ। ਇਹਦੇ ਇੱਕ ਪਾਣੀ ਲੱਗਾ, ਸੈੱਟ ਹੋ ਜਾਏਗੀ।
ਪਰਾਲੀ ਲੈ ਲੈਣੇ, ਪਰਾਲੀ ਨਾਲ ਘੁੰਮਦੀ ਏ।
ਹਾਂ।
ਕੰਮ ਇਹਨਾਂ ਕੋਲ ਹੋਰ ਵੀ ਤੇ ਪੈਣਾ।